ਪੰਚਕੂਲਾ 'ਚ ਲੜਕੇ ਨੇ ਮਿਸਾਲ ਕਾਇਮ ਕੀਤੀ, ਵਿਆਹ ਦੌਰਾਨ ਦਾਜ ਵਿੱਚੋਂ ਮਿਲੇ ਇੱਕੀ ਲੱਖ ਰੁਪਏ ਲੜਕੀ ਦੇ ਪਰਿਵਾਰ ਨੂੰ ਕੀਤੇ ਵਾਪਸ। ਲੜਕੇ ਨੇ ਲੜਕੀ ਦੇ ਪਰਿਵਾਰ ਨੂੰ ਇੱਕ ਇੱਕ ਸੌ ਇੱਕ ਰੁਪਈਆ ਦੇ ਕੇ ਸ਼ਗਨ ਰੱਖ ਕੇ ਲੱਖਾਂ ਰੁਪਈਏ ਵਾਪਸ ਕਰ ਦਿੱਤੇ। ਇਹ ਵਿਆਹ ਦੋ ਮਾਰਚ ਨੂੰ ਪੰਚਕੂਲਾ ਦੇ ਮੋਰਨੀ ਵਿੱਚ ਹੋਇਆ ਸੀ। ਵਿਆਹ ਦੌਰਾਨ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਲੱਖਾਂ ਰੁਪਈਆ ਤੁਸੀਂ ਦੇਖ ਸਕਦੇ ਹੋ ਕਿ ਇਹ ਰੁਪਈਏ ਲਾੜੇ ਵੱਲੋਂ ਕੁੜੀ ਵਾਲਿਆਂ ਨੂੰ ਵਾਪਸ ਕੀਤੇ ਜਾ ਰਹੇ ਹਨ। ਜਾਣਕਾਰੀ ਮੁਤਾਬਕ ਕੁੜੀ ਵਾਲਿਆਂ ਵੱਲੋਂ ਇਹ ਪੈਸੇ ਦਿੱਤੇ ਗਏ ਸੀ, ਪਰ ਲੜਕੇ ਨੇ ਇੱਕ ਸੌ ਇੱਕ ਰੁਪਏ ਦਾ ਸ਼ਗਨ ਰੱਖ ਕੇ ਬਾਕੀ ਪੈਸੇ ਵਾਪਸ ਕਰ ਦਿੱਤੇ ਹਨ। ਲੜਕਾ ਨਿਊਜ਼ੀਲੈਂਡ ਵਿੱਚ ਇਸ ਵੇਲੇ ਰਹਿੰਦਾ ਹੈ ਅਤੇ ਦਾਜ ਦੇ ਖਿਲਾਫ ਹੈ। ਇਸ ਕਰਕੇ ਉਸ ਨੇ ਕੁੜੀ ਵਾਲਿਆਂ ਵੱਲੋਂ ਦਾਜ ਦੇ ਰੁਪਈਏ ਵਿੱਚ ਦਿੱਤੇ ਲੱਖਾਂ ਰੁਪਈਆ ਦਾ ਕੈਸ਼ ਵਾਪਸ ਕਰ ਦਿੱਤਾ।
ऐसा है जी, देखो, हम राजपूत समाज से संपर्क रखते हैं और हमारे सबसे पहली प्रथा थी ये दहेज की, इसको मिटाना चाहते हैं। मेरा लड़का है न्यूजीलैंड में, पीआर है। हमने बिना दहेज के शादी का पहले ही प्रॉमिस किया था और वही हमने प्रथा निभाई। हम सभी भाईचारे को ये चाहते हैं भी हर गरीब घर की हो लड़की, अमीर की हो, किसी की भी हो, लेकिन किसी के पास से अपना खाना पीना बढ़िया अपना करवाओ, संपर्क करो, अपने समाज को सुधारो और दहेज प्रथा को इसको छोड़ो। ये नाश का, विनाश का सब कुछ कारण है।
ਬਹੁਤ बढ़िया ਜੀ, ਬਹੁਤ बढ़िया ਚੌਹਾਨ ਸਾਹਿਬ, ਬਹੁਤ बढ़िया ਚੌਹਾਨ ਸਾਹਿਬ।
धन्यवाद, thank you very much.